ਤੁਸੀਂ ਦੇਖ ਰਹੇ ਹੋ Chardikla Time TV ਤੇ ਮੈਂ ਹਾਂ ਸੁਖਵਿੰਦਰ ਸਿੰਘ ਸੁੱਖ। ਕੁੰਡਲੀ ਬਾਰਡਰ ਤੇ ਅਸੀਂ ਪਹੁੰਚੇ ਹਾਂ। ਇੱਥੇ ਵੱਖ-ਵੱਖ ਜਥੇਬੰਦੀਆਂ ਕਿਸਾਨਾਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ ਪਿਛਲੇ ਚੌਦਾਂ ਦਿਨਾਂ ਤੋਂ। ਜੋ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਕੱਲ ਵੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਲੇਕਿਨ ਅਸੀਂ ਗੱਲਬਾਤ ਕਰਾਂਗੇ। ਇੱਥੇ ਅਸੀਂ ਪਹੁੰਚੇ ਹਾਂ, ਇੱਕ Camp ਲਗਾਇਆ ਹੋਇਆ, ਦੀਪੀ ਮੰਗੜ ਜੀ ਲੁਧਿਆਣਾ ਤੋਂ ਮੌਜੂਦ ਨੇ ਇੱਥੇ। ਉਹਨਾਂ ਨੇ ਹਰ ਇੱਕ ਸਮਾਨ ਜੋ ਵੀ ਜ਼ਰੂਰਤ ਦਾ ਹੈ ਉਸ ਦਾ ਇੱਥੇ ਇੰਤਜ਼ਾਮ ਕੀਤਾ ਹੋਇਆ ਹੈ। ਜਿਸ ਨੂੰ ਵੀ ਸਮਾਨ ਦੀ ਜ਼ਰੂਰਤ ਆ, ਦਵਾਈ ਦੀ ਜ਼ਰੂਰਤ ਆ, ਕਿਸੇ ਪ੍ਰਕਾਰ ਦੀ ਚੀਜ਼ ਦੀ ਵੀ ਜ਼ਰੂਰਤ ਆ, ਉਹ ਇੱਥੋਂ ਨਿਸ਼ੁਲਕ Free ਦੇ ਵਿੱਚ ਇੱਥੋਂ ਲੈ ਕੇ ਜਾ ਸਕਦੇ ਨੇ। ਸਵੇਰ ਤੋਂ ਅਸੀਂ ਦੇਖ ਰਹੇ ਹਾਂ ਦਵਾਈਆਂ ਦੀ ਸੇਵਾ ਕਰ ਰਹੇ ਆ। ਇੱਥੇ ਕਿਸਾਨ ਭਰਾ ਆ ਰਹੇ ਨੇ, ਕਿਸੇ ਦਾ ਸਿਰ ਦਰਦ ਆ, ਕਿਸੇ ਦੀ ਲੱਤ 'ਚ ਪ੍ਰੋਬਲਮ ਆ, ਜੋ ਵੀ ਦਰਦ, ਜੋ ਵੀ ਬੁਖਾਰ, ਕਿਸੇ ਵੀ ਤਰ੍ਹਾਂ ਦੀ ਦਵਾਈ ਆ ਉਹ ਇੱਥੋਂ ਇਹਨਾਂ ਨੂੰ ਮਿਲ ਰਹੀ ਆ। ਗੱਲਬਾਤ ਕਰਦੇ ਆ, ਦੀਪੀ ਮੰਗੜ ਜੀ ਲੁਧਿਆਣਾ ਤੋਂ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਦਿਨ ਤੋਂ ਇਹ ਸੇਵਾ ਨਿਭਾ ਰਹੇ ਹੋ ਜੀ?
ਸਾਨੂੰ ਇੱਥੇ ਤਕਰੀਬਨ ਅੱਠ ਨੌ ਦਿਨ ਹੋ ਗਏ ਆਇਆਂ ਨੂੰ, ਤੇ ਜੋ ਕਿਸਾਨਾਂ ਦੀਆਂ ਜ਼ਰੂਰਤਾਂ ਦਾ ਸਮਾਨ ਆ ਉਹ ਅਸੀਂ ਲੈ ਕੇ ਆਂਦਾ ਹੋਇਆ ਆ।
ਹੂੰ ਹੂੰ
ਸਾਨੂੰ ਜੋ ਸਮਾਨ ਅਸੀਂ ਲੈ ਕੇ ਆ ਰਹੇ ਹਾਂ ਉਹ ਸਾਨੂੰ ਐਨ ਆਰ I ਭਰਾਵਾਂ ਵੱਲੋਂ ਮੁਹੱਈਆ ਕਰਵਾਇਆ ਗਿਆ। ਉਹਨਾਂ ਨੇ ਸਾਰੀ ਪੇਮੈਂਟ ਇਹਨਾਂ ਕਿਸਾਨਾਂ ਵਾਸਤੇ ਭੇਜੀ ਹੋਈ ਹੈ। ਇੱਕ ਕਰੋੜ ਦੀ ਰਾਸ਼ੀ ਉਹਨਾਂ ਨੇ ਕਿਸਾਨਾਂ ਵਾਸਤੇ ਦਿੱਤੀ ਹੋਈ ਆ। ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣੀ ਚਾਹੀਦੀ, ਜਿਸੇ ਜਿਹਦੇ ਕੋਲ ਕੋਈ ਕੱਪੜਾ ਨਹੀਂ ਹੈਗਾ, ਜੁੱਤੀ ਨਹੀਂ ਹੈਗੀ, ਕੋਈ ਮੈਡੀਸਨ ਉਹਨਾਂ ਨੂੰ, ਕਿਸੇ ਦੇ ਦਰਦ ਵਾ ਜਾਂ ਕਿਸੇ ਦਾ ਬੀ ਪੀ ਲੋ ਆ, ਬੀ ਪੀ ਹਾਈ ਆ ਜਾਂ ਸ਼ੂਗਰ ਆ, ਕੋਈ ਵੀ ਜਿਸ ਤਰ੍ਹਾਂ ਦੀ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆ, ਉਹਨਾਂ ਦਾ ਤੁਸੀਂ ਹੱਲ ਕੱਢੋ। ਵੀ ਪੈਸੇ ਦੀ ਤੁਸੀਂ ਕੋਈ ਚਿੰਤਾ ਨਾ ਕਰੋ, ਪੈਸਾ ਸਾਡੇ ਵੱਲੋਂ ਪਹੁੰਚਦਾ ਰਹੂਗਾ ਤੁਹਾਡੇ ਕੋਲ।
ਕਿੰਨੇ ਜਣਿਆਂ ਦੀ ਤੁਹਾਡੀ ਟੀਮ ਆ ਜਿਹੜੀ ਇੱਥੇ ਸੇਵਾ ਨਿਭਾ ਰਹੀ ਹੈ?
ਇੱਥੇ ਸਾਡੀ ਟੀਮ ਦੇ ਵਰਕਰ ਜਿਹੜੇ ਆਏ ਹੋਏ ਨੇ ਉਹ ਪੰਦਰਾਂ ਤੋਂ ਵੀਹ ਬੰਦੇ ਹੈਗੇ ਨੇ। ਹੁਣ ਇੱਥੇ ਮੇਰੇ ਨਾਲ ਲੇਡੀਜ਼ ਆਈਆਂ ਹੋਈਆਂ ਨੇ, ਮੇਰੀਆਂ ਮੇਰੀਆਂ ਵਰਕਰਾਂ ਆਪਣੇ ਸੁਰਿੰਦਰ ਕੌਰ ਜੀ, ਬਲਜੀਤ ਕੌਰ ਤੇ ਆਪਣੇ ਰਣਧੀਰ ਸਿੰਘ ਜੀ, ਦਿਵਜੋਤ ਕਰਨ, ਹੋਰ ਆਪਣੇ ਵਰਕਰ ਆਏ ਹੋਏ ਨੇ ਸਾਡੇ ਨਾਲ। ਸਾਡੇ ਵਰਕਰ ਵਧੀਆ ਸਾਡੇ ਨਾਲ ਸੇਵਾ ਨਿਭਾ ਰਹੇ ਨੇ।
ਸਰਕਾਰ ਖੇਤੀ ਕਾਨੂੰਨਾਂ ਨੂੰ ਰੱਦ ਨਹੀਂ ਕਰ ਰਹੀ। ਕੱਲ ਇੱਕ ਟੈਂਪਰੇਰੀ ਮੀਟਿੰਗ ਰੱਖੀ ਸੀ ਅਮਿਤ ਸ਼ਾਹ ਵੱਲੋਂ, ਉਹਨਾਂ ਨੇ ਸਾਫ਼-ਸਾਫ਼ ਕਿਹਾ ਸੀਗਾ ਵੀ ਇਹ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਣਗੇ। ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਸਰਕਾਰ ਲੁੱਕਣ ਮਿੱਟੀ ਖੇਡ ਰਹੀ ਹੈ ਸਾਡੇ ਨਾਲ। ਉਹਨਾਂ ਨੂੰ ਇਹ ਲੱਗਦਾ ਵੀ ਲੋਲੀਪੌਪ ਦੇ ਕੇ ਸ਼ਾਇਦ ਕਿਸਾਨਾਂ ਨੂੰ ਮੈਂ ਬਰਾ ਲੂੰਗਾ, ਕਿਉਂਕਿ ਜਿਹੜਾ ਹੁਣ ਸੋਸ਼ਲ ਮੀਡੀਆ ਇਹਨੇ ਲੋਕਾਂ ਨੂੰ ਬਹੁਤ ਜ਼ਿਆਦਾ ਕਹਿੰਦੇ ਹੁੰਦੇ ਚਲਾਕ ਕਰਤਾ ਹਰ ਇੱਕ ਦੇ। ਇਹਨਾਂ ਨੇ ਜਿਹੜਾ ਜੀਓ ਨੈਟ ਚਲਾ ਕੇ ਲੋਕਾਂ ਨੂੰ ਨਾ ਇੰਨਾ ਜ਼ਿਆਦਾ ਦਿੱਤਾ ਨੈਟ ਵੀ ਲੋਕ ਨੇ ਇਹੀ ਚੀਜ਼ਾਂ ਸਿੱਖੀਆਂ ਨੇ।
ਹਾਂ,
ਜਿਹੜੇ ਪਹਿਲਾਂ ਪੰਜਾਬੀ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਪਤਾ ਨਹੀਂ ਸੀ ਕਾਸੇ ਬਾਰੇ, ਇਹਨਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਇਹਨਾਂ ਨੂੰ ਬਿਲਕੁਲ ਖਤਮ ਕਰ ਦਾਂਗੇ ਨੈਟ ਦੇ ਕੇ, ਵੀ ਬੱਚੇ ਗਲਤ ਜੋ ਉਹਨਾਂ 'ਚ ਵੀਡੀਓ ਆਉਂਦੀਆਂ ਜਾਂ ਕੁਛ ਇਸ ਤਰ੍ਹਾਂ ਦਾ ਵੀ ਉਹਨਾਂ ਨੂੰ ਦੇਖ ਕੇ ਸ਼ਾਇਦ ਗਲਤ ਰਸਤੇ ਵੱਲ ਤੁਰ ਪੈਣਗੇ, ਪਰ ਨਹੀਂ। ਪਰ ਉਹਦੇ ਨਾਲ ਸਾਡੇ ਜਿਹੜੇ ਅਨਪੜ੍ਹ ਲੋਕ ਵੀ ਸੀ, ਜਿਹੜੇ ਸਾਡੇ ਬਜ਼ੁਰਗ, ਉਹਨਾਂ ਦੇ ਕੋਲ ਵੀ ਨੈੱਟ ਚੱਲਿਆ ਕਿਉਂਕਿ Free ਦਾ ਸੀ। ਉਹਦੇ ਨਾਲ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਾਗਰਤ ਹੋ ਗਏ। ਉਹ ਹਰ ਇੱਕ ਚੀਜ਼ ਦਾ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੇ ਹੁਣ ਸਾਡੇ ਕੋਈ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਜਾਂਦੀਆਂ ਨੇ ਅਮਿਤ ਸ਼ਾਹ ਨਾਲ ਜਾਂ ਮੀਟਿੰਗ ਕਰਦੇ ਜਾਂ ਮੋਦੀ ਨਾਲ, ਜਿਹਦੇ ਨਾਲ ਵੀ ਕਰਦੀਆਂ ਨੇ, ਉਸ ਚੀਜ਼ ਦਾ ਜਦੇ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਹੁਣ ਆਹ ਇਹਨਾਂ ਨੇ ਆਹ ਗੱਲ ਕੀਤੀ ਆ। ਕਿਉਂਕਿ ਅੱਗੇ ਹੁੰਦਾ ਸੀਗਾ ਵੀ ਪਹਿਲਾਂ ਵੀ ਜਿਹੜੀਆਂ ਮੇਰੇ ਫਾਦਰ ਸਾਹਿਬ ਉਹਨਾਂ ਨੂੰ ਦੱਸਦੇ ਹੁੰਦੇ ਨੇ ਜਾਂ ਮੇਰੇ ਹੈਗੇ ਨੇ ਹੋਰ ਵੀ ਭੈਣ ਭਰਾ ਵੀ ਨੇ, ਵੀ ਪਹਿਲਾਂ ਜਿਹੜੀਆਂ ਕਿਤੇ ਅੰਦਰ ਖਾਤੇ ਇਹਨਾਂ ਦੀਆਂ ਮੀਟਿੰਗਾਂ ਹੋਈਆਂ ਸੀਗੀਆਂ ਕਿਸਾਨ ਜਥੇਬੰਦੀਆਂ ਦੇ, ਉਹਦੇ ਨਾਲ ਉਹ ਪੈਸੇ ਪੂਸੇ ਲੈ ਕੇ ਉੱਥੇ ਚੁੱਪ ਕਰਕੇ ਉਹਨਾਂ ਨੇ ਉਸ ਹਿਸਾਬ ਦੇ ਨਾਲ ਕਾਨੂੰਨ ਬਣਾ ਲਏ। ਹੁਣ ਇਹ ਬਣਾ ਨਹੀਂ ਸਕਦੇ ਹੈਗੇ। ਰਾਤੀ ਵੀ ਇਹਨਾਂ ਨੇ ਇੱਦਾਂ ਦੀ ਪੇਸ਼ਕਸ਼ ਕੀਤੀ ਜਥੇਬੰਦੀਆਂ ਨੂੰ ਵੀ ਤੁਸੀਂ ਸਾਡੇ ਕੋਲੋਂ ਕੁਛ ਲੈ ਲਓ, ਵੀ ਇਹਨੂੰ ਇੱਥੇ ਦਬਾ ਲਓ, ਜਿਹੜਾ ਕੁਛ ਅਸੀਂ ਕਹਿੰਦੇ ਹਾਂ ਤੁਸੀਂ ਉਸ ਹਿਸਾਬ ਨਾਲ ਮੰਨ ਜਾਓ। ਪਰ ਹੁਣ ਇਹ ਮੰਨਣ ਵਾਲੇ ਲੋਕ ਹੈ ਨਹੀਂ ਗੇ, ਕਿਉਂਕਿ ਉਹਨਾਂ ਨੂੰ ਪਤਾ ਆ ਵੀ ਜਿਹੜੀ ਇੰਨੀ ਜ਼ਿਆਦਾ ਪਬਲਿਕ ਆਈ ਹੋਈ ਆ, ਇਹ ਮੇਲਾ ਵੇਖਣ ਤਾਂ ਆਈ ਨਹੀਂ ਹੋਈ, ਉਹ ਹੱਥਾਂ 'ਚ ਵੀ ਡੰਡੇ ਲਈ ਬੈਠੀ ਆ। ਜਿਹੜਾ ਹੁਣ ਸ਼ਾਂਤੀ ਦੇ ਨਾਲ ਸਾਰਾ ਕੁਛ ਚੱਲ ਰਿਹਾ, ਉਹ ਫਿਰ ਕੱਲ੍ਹ ਨੂੰ ਇਹਦਾ ਕੋਈ ਵੱਡਾ ਰੂਪ ਵੀ ਧਾਰ ਸਕਦੇ ਆ। ਇਹ ਹੁਣ ਵਿੱਚ ਇਹਨਾਂ ਨੇ ਕਈ ਇਹੋ ਜਿਹੇ ਅਨਸਰ ਛੱਡੇ ਹੋਏ ਨੇ ਜਿਹਦੇ ਨਾਲ ਵੀ ਇਹ ਭੜਕਾਊ ਪਾ ਪਾ ਕੇ ਵੀਡੀਓ ਭੇਜ ਰਹੇ ਨੇ। ਮੈਂ ਵੀ ਕੱਲ੍ਹ ਵੇਖ ਰਹੀ ਸੀ ਆਪਣੇ Facebook ਦੇ ਉੱਤੇ ਭੜਕਾਊ ਵੀਡੀਓ ਪਈ ਹੋਈ ਸੀ, ਇੱਥੇ ਤਾਂ ਇੱਦਾਂ ਹੋ ਗਿਆ ਜੀ, ਇੱਥੇ ਤਾਂ ਐਂ ਹੋ ਜਾਣਾ, ਇੱਥੇ ਇਹਨਾਂ ਨੇ ਬੰਦਿਆਂ ਨੂੰ ਚੱਕ ਕੇ ਮਾਰ ਦੇਣਾ ਵਾਲਾ। ਕੁਛ ਨਹੀਂ ਹੋ ਰਿਹਾ ਹੈ ਜਾਂ ਕੁਛ, ਸਾਰਾ ਕੁਛ ਸ਼ਾਂਤਮਈ ਦੇ ਨਾਲ ਚੱਲ ਰਿਹਾ, ਕਿਉਂਕਿ ਸਾਡੇ ਕਿਸਾਨ ਨੇ ਜਿਹੜੇ ਬਹੁਤ ਹੀ ਜ਼ਿਆਦਾ ਸਮਝਦਾਰ ਤੇ ਪੜ੍ਹੇ ਲਿਖੇ ਨੇ। ਕਿਉਂਕਿ ਇਹਨਾਂ ਨੇ ਜਿਹੜਾ ਸਾਡੇ ਜਿਹੜੇ ਨੌਜਵਾਨ ਸੀਗੇ, ਇਹਨਾਂ ਨੇ ਇਹ ਲੱਗਦਾ ਸੀਗਾ ਵੀ ਇਹਨਾਂ ਨੂੰ ਅਸੀਂ ਭੜਕਾ ਕੇ ਵੀ ਅਸੀਂ ਕੁਛ ਨਾ ਕੁਛ ਕਰਵਾ ਲਾਂਗੇ, ਪਰ ਸਾਡੇ ਨੌਜਵਾਨ ਇੰਨੇ ਜ਼ਿਆਦਾ ਸੁਚੇਤ ਨੇ ਵੀ ਇੰਨੇ ਜ਼ਿਆਦਾ ਸਮਝਦਾਰ ਨੇ, ਉਹ ਹਰ ਇੱਕ ਗੱਲ ਨੂੰ ਸਮਝਦੇ, ਬੇਖੂਬੀ ਸਮਝਦੇ ਨੇ। ਉਹ ਕੋਈ ਵੀ ਇਹੋ ਜਿਹੀ ਇਹਨਾਂ ਦੀ ਗੱਲ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਉਹ ਅਮਨ ਸ਼ਾਂਤੀ ਚਾਹੁੰਦੇ ਨੇ, ਅਮਨ ਸ਼ਾਂਤੀ ਨਾਲੇ ਚੱਲਣਗੇ। ਉਹ ਉਹ ਸ਼ਹੀਦ ਭਗਤ ਸਿੰਘ ਜੀ ਦੇ ਜਿਹੜੇ ਨਾਅਰਿਆਂ ਦੇ ਉੱਤੇ ਹੀ ਚੱਲਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉਹ ਉਹਦੇ ਤੋਂ ਬਾਹਰ ਹੋ ਕੇ ਚੱਲਣਗੇ। ਕਿਉਂਕਿ ਜਿਹੜੀ ਭਗਤ ਸਿੰਘ, ਕਰਤਾਰ ਸਿੰਘ ਜੀ, ਇਹਨਾਂ ਦੇ ਜਿਹੜੇ ਉਹ ਉਹਨਾਂ ਦੇ ਦਿਲਾਂ ਦੇ ਵਿੱਚ ਜਜ਼ਬਾ ਆ। ਆਪਣੇ ਹੁਣ ਇੱਕ ਇੱਥੇ ਬਾਬਾ ਜੀ ਤਰਨ ਤਾਰਨ ਤੋਂ ਸੀ ਸੰਤੋਖ ਸਿੰਘ ਜੀ, ਉਹਨਾਂ ਦੀ ਵਗਾਰ ਨੂੰ ਦੇਖ ਕੇ ਸਾਡੇ ਬੱਚਿਆਂ 'ਚ ਜੋਸ਼ ਭਰ ਗਿਆ, ਕਿਉਂਕਿ ਉਹ ਬਾਬਾ ਜੀਆਂ ਨੇ ਦੇ ਗੋਲੀ ਵੱਜੀ, ਕਾਫੀ ਮੀਡੀਆ ਦੇ ਉੱਤੇ ਵੀ ਤੁਸੀਂ ਵੇਖਿਆ, ਸਾਡੇ ਸਾਹਮਣੇ ਹੀ ਬਾਬਾ ਜੀਆਂ ਨੇ ਡੇਰਾ ਲਗਾਇਆ ਹੋਇਆ। ਕਿਉਂਕਿ ਉਹਨਾਂ ਨੂੰ ਦੇਖ ਕੇ ਇਹ ਬੱਚਿਆਂ ਦੇ ਵਿੱਚ ਮੈਂ ਦੇਖਿਆ ਵੀ ਸਾਡੇ ਵਿੱਚ ਵੀ ਜੋਸ਼ ਭਰਿਆ, ਅਸੀਂ ਵੀ ਉਹਨਾਂ ਨੂੰ ਵੇਖ ਕੇ ਇੱਥੇ ਪਹੁੰਚੇ। ਅਸੀਂ ਵੀ ਬਾਹਰਲਿਆਂ ਨੇ ਸਾਨੂੰ ਕਿਹਾ ਵੀ ਤੁਸੀਂ ਪਹੁੰਚੋ ਉੱਥੇ ਜਾ ਕੇ ਆਪਣੇ ਡੇਰੇ ਲਾਓ। ਸਾਨੂੰ ਵੀ ਹੁਣ ਡਰ ਨਹੀਂ ਲੱਗਦਾ। ਪਹਿਲਾਂ ਸਾਨੂੰ ਵੀ ਲੱਗਦਾ ਸੀ ਪਤਾ ਨਹੀਂ ਬਾਰਡਰ ਦੇ ਉੱਤੇ ਕਿਹੜੇ ਅੱਡੜੀਆਂ ਗੋਲੀਆਂ ਚੱਲ ਰਹੀਆਂ ਨੇ, ਪਰ ਬਹੁਤ ਬਿਲਕੁਲ ਠੀਕ ਆ। ਇੱਥੇ ਭੈਣ ਭਾਈ ਨੇ ਜਿਹੜੇ ਸਾਡੇ ਹਰਿਆਣੇ ਦੇ ਨੇ, ਹੋਰ ਜਿਹੜੇ ਆਏ ਹੋਏ ਨੇ ਆਪਣੇ ਬਿਹਾਰ ਤੋਂ, ਯੂਪੀ ਤੋਂ, ਕਰਨਾਟਕਾ ਤੋਂ, ਸਭ ਪਹੁੰਚੇ ਹੋਏ ਨੇ, ਸਾਰੇ ਬਹੁਤ ਇੱਜ਼ਤ ਮਾਣ ਕਰ ਰਹੇ। ਦਿੱਲੀ ਤੋਂ ਸਾਡੇ ਭੈਣ ਭਰਾ ਨੇ ਜਿਹੜੇ ਸਾਡੇ ਨਾਲ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਜਿੱਥੇ ਰਹਿ ਰਹੇ ਹਾਂ ਉੱਥੇ ਸਾਡੇ ਅੰਕਲ ਨੇ, ਉਹ ਸਾਨੂੰ ਚਾਹ ਸਵੇਰੇ ਉੱਠ ਕੇ ਪਾਣੀ, ਹਰ ਇੱਕ ਚੀਜ਼ ਦੀ ਸਾਨੂੰ ਮਤਲਬ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ ਹੈਗੇ। ਹਰ ਇੱਕ ਚੀਜ਼ ਬੜੇ ਪਿਆਰ ਦੇ ਨਾਲ, ਸਵੇਰ ਨੂੰ ਜੇ ਅਸੀਂ ਕਹੀਏ ਪਰੌਂਠੇ ਖਾਣੇ ਤਾਂ ਪਰੌਂਠੇ ਬਣਾ ਕੇ ਦਿੰਦੇ ਨੇ।
ਹੋਰ ਦੱਸੋ ਅਸੀਂ ਕੀ ਇਹਨਾਂ ਲੋਕਾਂ ਤੋਂ ਆਪਾਂ ਚਾਹ ਸਕਦੇ ਹੈਗੇ ਆ? ਮੋਦੀ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਲੋਕ ਨਾ ਵੀ ਦੋ ਚਾਰ ਦਿਨਾਂ ਦੇ ਵਿੱਚ ਹੀ ਮੁੜ ਜਾਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਦੋ ਮਹੀਨੇ ਦਾ ਲੰਬਾ ਸੰਘਰਸ਼ ਇਹਨਾਂ ਨੇ ਉੱਥੇ ਪੰਜਾਬ ਦੇ ਵਿੱਚ ਚਲਾਇਆ ਤੇ ਹੁਣ ਕਿਤੇ ਇੱਥੋਂ ਹਟ ਜਾਣਗੇ।
ਹੂੰ ਹੂੰ
ਕਿਉਂਕਿ ਤੁਸੀਂ ਦੇਖੋ ਤਾਂ ਸਹੀ, ਦੇਖ ਹੀ ਰਹੇ ਹੋਵੇਗੇ ਤੁਸੀਂ, ਲੰਗਰ ਜਿਹੜਾ ਹੈਗਾ ਛੇ ਛੇ ਮਹੀਨਿਆਂ ਦਾ ਨਹੀਂ, ਸਾਲ ਸਾਲ ਦਾ ਇਕੱਠਾ ਕਰੀ ਬੈਠੇ ਨੇ। ਡਰਨ ਵਾਲੇ ਨਹੀਂ ਹੈਗੇ, ਨਾ ਇੱਥੋਂ ਭੱਜਣ ਵਾਲੇ ਨੇ ਲੋਕ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸੁਖਜੀਤ ਸਿੰਘ ਬਘੌਰਾ ਜੀ, ਪਟਿਆਲੇ ਤੋਂ ਪਟਿਆਲੇ ਤੋਂ ਆਏ ਹਾਂ।
ਪਟਿਆਲਾ ਤੋਂ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਖੇਤੀ ਐਕਟ ਨੂੰ?
ਦੇਖੋ ਜੀ, ਖੇਤੀ ਐਕਟ ਤਾਂ ਅਸੀਂ ਮੰਗਿਆ ਨਹੀਂ ਸੀ ਹੈਗਾ ਇਹਨਾਂ ਤੋਂ।
ਹੂੰ
ਹਾਂਜੀ, ਪਹਿਲੀ ਗੱਲ ਤਾਂ ਜੇ ਮੰਗਿਆ ਹੀ ਨਹੀਂ ਸੀ ਹੈਗਾ ਤਾਂ ਫਿਰ ਇਹਨਾਂ ਨੂੰ ਥੋਪਣ ਦੀ ਕੀ ਲੋੜ ਸੀ?
ਬਿਲਕੁਲ,
ਪਰ ਇੱਕ ਗੱਲ ਹੋਰ ਗਈ ਵੀ ਇਹ ਪ੍ਰਧਾਨ ਮੰਤਰੀ ਨੇ ਜੋ ਇਹ ਖੇਤੀ ਐਕਟ ਲਿਆਂਦਾ ਨਾ, ਇਹਦੇ ਵਿੱਚ ਪੰਜਾਬ ਨੂੰ ਇੱਕ ਜੋ ਰੁਤਬਾ ਮਿਲ ਗਿਆ ਨਾ, ਵੀ ਸਭ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਨੇ ਵੀ ਇਹ ਨਸ਼ਿਆਂ ਦੇ ਨੇ, ਫਲਾਣਾ ਦੇ ਨੇ, ਤੇ ਫਿਰ ਜਿਹੜਾ ਹੁਣ ਧਰਨੇ ਜਿਵੇਂ ਪ੍ਰੋਗਰਾਮ ਚੱਲ ਰਿਹਾ, ਦੋ ਮਹੀਨੇ ਤੋਂ ਧਰਨਾ ਚੱਲ ਰਿਹਾ ਜੋਸ਼ ਦੇ ਨਾਲ ਤੇ ਔਰ ਬੜੀ ਵਧੀਆ ਤਰੀਕੇ ਨਾਲ, ਹੋਸ਼ ਦੇ ਨਾਲ।
ਹਾਂਜੀ।
ਇਹ ਮੈਂ ਕਹਿੰਦਾ ਵੀ ਉਹ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਸਾਡੇ ਗੁਰੂਆਂ ਦੀ ਮਿਹਰ ਹੈ ਜਿਹੜੀ ਸਾਡੇ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ ਰਹੀ।
ਹੂੰ
ਜਿਵੇਂ ਹੁਣ ਬੀਬਾ ਜੀ ਨੇ ਗੱਲ ਕੀਤੀ ਹੈ, ਮੈਡੀਕਲ ਸੇਵਾਵਾਂ ਤਾਂ ਅਲੱਗ ਚੀਜ਼ ਹੈ, ਲੰਗਰ ਦਾ ਜਿਹੜਾ ਅਲੱਗ ਚੀਜ਼ ਹੈ। ਹੁਣ ਮੈਂ ਉੱਥੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਲੰਗਰ 'ਚ ਬੈਠਾ ਸੀਗਾ, ਉੱਥੇ ਕੁਦਰਤੀ ਕੋਈ ਗੱਲ ਚੱਲ ਪਈ ਵੀ ਰਾਜਪੁਰ ਤੋਂ ਪਾਣੀ ਆ ਰਿਹਾ, ਵੀ ਗੱਡੀ ਪਾਣੀ ਦੀ ਲੈ ਕੇ ਆਓ। ਪਰ ਇੱਕੋ ਦਮ ਉਦੋਂ ਹੀ ਪਤਾ ਲੱਗਾ ਵੀ ਜਦੋਂ ਟਰਾਲੀ ਆ ਕੇ ਕੋਲ ਖੜ੍ਹ ਗਈ, ਲੈ ਵੀ ਪਾਣੀ ਪਾਣੀ ਦੀ ਟਰਾਲੀ ਇੱਥੋਂ ਹਰਿਆਣੇ ਤੋਂ ਆਈ, ਪਾਣੀ ਦੀ ਟਰਾਲੀ ਲਾ ਕੇ ਚਲੇ ਗਏ। ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ ਨਾ। ਇਹ ਤਾਂ ਸੰਗਤ ਦੇ ਵਿੱਚ ਹੁਣ ਰੱਬ ਨਜ਼ਰ ਆ ਰਿਹਾ। ਇਹ ਤਾਂ ਪ੍ਰਧਾਨ ਮੰਤਰੀ ਨੂੰ ਸਮਝਣਾ ਚਾਹੀਦਾ ਵੀ ਜਿਹੜਾ ਮੈਂ ਪੰਜਾਬ ਦੇ ਨਾਲ ਇਹ ਪੰਗਾ ਲੈ ਲਿਆ ਨਾ, ਪੰਜਾਬ ਦੇ ਨਾਲ ਜਿਹੜਾ ਮੈਂ ਰਫੜ ਪਾ ਲਿਆ ਨਾ, ਇਹ ਸਜ਼ਾ ਇਹਨੂੰ ਭੁਗਤਣੀ ਪੈਣੀ ਹੈ। ਇਹਦੇ ਵਿੱਚ ਇਹਨੂੰ ਖਮਿਆਜਾ ਜਿਹੜਾ ਹੈਗਾ ਭੁਗਤਣਾ ਪੈਣਾ, ਕਿਉਂਕਿ ਪੰਜਾਬ ਦੇ ਨਾਲ ਸਾਰਾ ਆਲ ਇੰਡੀਆ ਜੁੜ ਗਿਆ। ਸਭ ਤੋਂ ਵੱਡੀ ਗੱਲ ਹੋ ਗਈ ਕਿ ਸਾਡੇ ਪੰਜਾਬ ਨੂੰ ਵੱਡੇ ਭਰਾ ਦਾ ਰੁਤਬਾ ਮਿਲ ਗਿਆ ਤੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ, ਭਾਵੇਂ ਉਹ ਯੂਪੀ ਦੀਆਂ ਨੇ, ਮੱਧ ਪ੍ਰਦੇਸ਼ ਦੀਆਂ ਨੇ, ਉੱਤਰਾਖੰਡ ਦੀਆਂ ਨੇ, ਯੂਪੀ ਦੀਆਂ ਨੇ, ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਨੂੰ ਵੱਡਾ ਭਰਾ ਸਮਝਣ ਤੇ ਆ ਗਈਆਂ ਤੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੜ ਕੇ ਚੱਲਣ ਆ ਰਹੀਆਂ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਰਹੀ ਇੱਥੇ। ਉਹਦਾ ਹੁਣ ਕਹਿ ਰਹੇ ਨੇ ਵੀ ਦੱਸੋ ਕਿਹੜੀ ਚੀਜ਼ ਦੀ ਲੋੜ ਹੈ ਇੱਥੇ, ਕਿਹੜੀ ਚੀਜ਼ ਮੰਗੀ ਹੈ। ਅਸੀਂ ਤਾਂ ਇਹੀ ਸੋਚਦੇ ਹਾਂ ਵੀ ਪ੍ਰਧਾਨ ਮੰਤਰੀ ਨੂੰ ਚਾਹੀਦਾ ਵੀ ਇਹ ਕਾਨੂੰਨ ਰੱਦ ਕਰਕੇ ਇਹ ਕਿਸਾਨਾਂ ਨੂੰ ਖੁਸ਼ ਕਰਕੇ ਭੇਜੇ ਤੇ ਕੋਈ ਇਹਦਾ ਸਮਾਂ ਚੰਗਾ ਆਵੇ। ਪਰ ਇਹ ਟਸ ਤੋਂ ਮਸ ਨਹੀਂ ਹੋ ਰਿਹਾ, ਵਾਰ-ਵਾਰ ਕੋਈ ਨਾ ਕੋਈ ਵਾਰ-ਵਾਰ ਕੋਈ ਨਾ ਕੋਈ ਸ਼ੋਸ਼ਾ ਛੱਡ ਕੇ, ਪਰ ਸ਼ੋਸ਼ੇ ਦੀ ਕੋਈ ਪਰਵਾਹ ਨਹੀਂ ਹੈਗੀ।
ਹੂੰ ਬਿਲਕੁਲ, ਕੁਦਰਤ ਵੀ ਸਾਥ ਦੇ ਰਹੀ ਆ।
ਇੱਥੇ ਗੁਰੂ ਮਹਾਰਾਜ ਦੀ ਕਿਰਪਾ ਹੈ।
ਜਿਵੇਂ ਠੰਡ ਦਾ ਮੌਸਮ ਆ, ਇੱਥੇ ਰੋਜ਼ਾਨਾ ਹੀ ਤਕਰੀਬਨ ਧੁੱਪ ਇੰਨੀ ਕੁ ਜ਼ਿਆਦਾ ਨਿਕਲ ਰਹੀ ਆ ਕਿ ਗਰਮੀ ਫੁੱਲ ਆ। ਸੁਣਨ ਚ ਆ ਰਿਹਾ ਕਿ ਕੱਲ ਬਾਰਿਸ਼ ਵੀ ਪੰਜਾਬ ਹੋਈ ਆ।
ਦੇਖੋ ਜੀ, ਮਹਾਰਾਜ ਨੇ ਤੁਹਾਨੂੰ ਮੈਂ ਪਹਿਲਾਂ ਦੋ ਗੱਲਾਂ ਕਰਕੇ ਹਟਿਆ ਵੀ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਹੈ। ਇਹ ਜਿਹੜੀ ਸੰਗਤ ਹੈ ਨਾ, ਇਹਦੇ ਵਿੱਚੋਂ ਰੱਬ ਨਜ਼ਰ ਆ ਰਿਹਾ। ਇਹ ਮਹਾਰਾਜ ਨੇ ਇੰਨੀ ਕੋਈ ਕਿਰਪਾ ਕਰਤੀ ਵੀ ਜਿਹੜਾ ਇਹ ਕਿੰਨੇ ਸਾਲਾਂ ਬਾਅਦ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਸੰਘਰਸ਼ ਜਿਹੜਾ ਹੋਇਆ, ਇਹ ਸੰਘਰਸ਼ ਪਹਿਲਾਂ ਸਗੋਂ ਨਾ ਮੈਂ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਸੀਗੇ।
ਹੂੰ
ਸ਼ੰਭੂ ਬਾਰਡਰ ਤੇ ਮੈਂ ਇਹ ਵੀ ਗੱਲ ਕੀਤੀ ਸੀ ਵੀ ਸਨ ਉੱਨੀ ਸੌ ਤਰਾਸੀ ਦੇ ਵਿੱਚ ਅਸੀਂ ਚੰਡੀਗੜ੍ਹ ਧਰਨਾ ਮਾਰਿਆ ਸੀਗਾ। ਉਦੋਂ ਕੁਛ ਸੁਣਿਆ ਸਾਡੇ ਲੀਡਰ ਜਿਹੜੇ ਨੇ, ਅੱਜ ਮੈਂ ਸੋਸ਼ਲ ਮੀਡੀਆ ਨਹੀਂ ਸੀ ਆਇਆ ਹੈਗਾ, ਉਦੋਂ ਗਲਤੀਆਂ ਹੋ ਗਈਆਂ। ਮੈਂ ਜੇ ਹੁਣ ਅਸੀਂ ਗਲਤੀ ਕਰ ਗਏ, ਜੇ ਹੁਣ ਸਾਡੇ ਤੋਂ ਮੌਕਾ ਨਾ ਸਾਂਭਿਆ ਗਿਆ, ਫਿਰ ਮੌਕਾ ਨਹੀਂ ਸਾਡੇ ਹੱਥ ਆਉਣਾ, ਕਿਉਂਕਿ ਇਹ ਜਿਹੜਾ ਮੌਕਾ ਹੈਗਾ, ਇਹ ਮੌਕਾ ਬਹੁਤ ਵਧੀਆ ਤਰੀਕੇ ਨਾਲ ਤੇ ਇਹ ਕੀਤਾ ਉਹ ਗੁਰੂ ਮਹਾਰਾਜ ਨੇ ਹੀ ਹੈ, ਸੱਚੇ ਪਾਤਸ਼ਾਹ ਨੇ ਮੌਕਾ ਦਵਾਇਆ।
ਬਿਲਕੁਲ,
ਇਹ ਮੌਕਾ ਸਾਨੂੰ ਹੱਥੋਂ 'ਚ ਗਵਾਇਆ ਨਹੀਂ ਜਾਣਾ ਚਾਹੀਦਾ। ਜਿਵੇਂ ਹੁਣ ਰਾਤ ਮੀਟਿੰਗ ਚੱਲ ਰਹੀ ਸੀ, ਕੁਛ ਕਿਸਾਨ ਜਥੇਬੰਦੀ ਨੇ ਮੀਟਿੰਗ ਬੁਲਾ ਲਈ ਅਮਿਤ ਸ਼ਾਹ ਨੇ, ਉਹ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਹਾਂ, ਹੂੰ
ਤੇ ਫਿਰ ਕਿਸਾਨ ਜਥੇਬੰਦੀਆਂ ਵੀ ਚਲੋ ਸਾਡੀਆਂ ਬੜੀਆਂ ਸੂਝਵਾਨ ਨੇ, ਉਹਨਾਂ ਨੇ ਕਿਹਾ ਵੀ ਕਿ ਅਸੀਂ ਤਾਂ ਕਾਨੂੰਨ ਜਿਹੜਾ ਹੈਗਾ ਵਾਪਸ ਕਰਾਉਣਾ।
ਹੂੰ
ਉਹਨਾਂ ਦੀ ਸਾਜ਼ਿਸ਼ ਸੀ, ਉਹਨਾਂ ਦੀ ਕੋਸ਼ਿਸ਼ ਸੀਗੀ ਵੀ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਮਤਲਬ ਕੋਈ ਲੋਲੀਪੌਪ ਦੇ ਕੇ, ਕੋਈ ਇਹੋ ਜਿਹਾ ਪ੍ਰੋਗਰਾਮ ਦੇ ਕੇ ਇਹਨਾਂ ਵਿੱਚੋਂ ਕਿਸਾਨ ਜਥੇਬੰਦੀਆਂ ਨੂੰ ਪਾੜ ਦਈਏ। ਪਰ ਉਹ ਕਿਸਾਨ ਜਥੇਬੰਦ ਸਾਡੇ ਬਹੁਤ ਵਧੀਆ, ਬੜੇ ਵਧੀਆ ਤਰੀਕੇ ਨਾਲ ਜਵਾਬ ਦੇ ਕੇ ਆਏ ਨੇ ਵੀ ਸਾਨੂੰ ਇਹ ਕਾਨੂੰਨ ਜਿਹੜਾ ਹੈਗਾ ਇਹ ਅਸੀਂ ਬਿਲਕੁਲ ਜਿਹੜੀ ਸੋਧ ਨਹੀਂ ਲੈਣੀ ਹੈਗੀ, ਅਸੀਂ ਤਾਂ ਕਾਨੂੰਨ ਵਾਪਸ ਕਰਾਉਣੇ ਨੇ।
ਜਿਵੇਂ ਅਚਾਨਕ ਜਥੇਬੰਦੀਆਂ ਨੂੰ ਰਾਤ ਬੁਲਾਇਆ ਗਿਆ ਸੀ, ਕਿਉਂਕਿ ਮੀਟਿੰਗ ਤਾਂ ਅੱਜ ਦੀ ਸੀਗੀ, ਅਚਾਨਕ ਬੁਲਾਇਆ ਗਿਆ ਸੀ, ਕਿਤੇ ਨਾ ਕਿਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਸੀ ਸ਼ਾਇਦ ਇਹ ਇਹ ਕਾਨੂੰਨ ਰੱਦ ਹੀ ਕੀਤੇ ਜਾਣ, ਅਮਿਤ ਸ਼ਾਹ ਇਹ ਇਨਫੋਰਮੇਸ਼ਨ ਦੇਣ, ਲੇਕਿਨ ਉਹ ਸਾਹਮਣੇ ਨਹੀਂ ਆਇਆ।
ਨਹੀਂ, ਵੇਖੋ ਦੇਖੋ ਗੱਲ ਇਹ ਵੇ ਖੁਸ਼ੀ ਦੀ ਗੱਲ ਨਹੀਂ ਹੈਗੀ। ਅਸੀਂ ਤਾਂ ਸਗੋਂ ਮਹਿਸੂਸ ਕਰ ਰਹੇ ਸੀ ਕਿ ਜਦੋਂ ਅਸੀਂ ਬੈਠੇ, ਜਦੋਂ ਖਬਰ ਦੀ ਮੀਟਿੰਗ ਆਈ ਨਾ, ਉਸ ਦੇ ਵਿੱਚ ਕੁਝ ਜਥੇਬੰਦੀਆਂ ਦੇ ਵਿੱਚੋਂ ਇੱਕ ਪੰਦਰਾਂ ਬੰਦੇ, ਕੁਝ ਬੰਦੇ ਸਾਡੇ ਉੱਥੋਂ ਨਾਰਾਜ਼ ਹੋ ਕੇ ਮੁੜੇ ਨੇ। ਉਹ ਤਾਂ ਵੈਸੇ ਇੱਕ ਚਾਲ ਖੇਡਣ ਦੀ ਕੋਸ਼ਿਸ਼ ਸੀ, ਪਰ ਉਹ ਚਾਲ ਗੁਰੂ ਮਹਾਰਾਜ ਨੇ ਨਹੀਂ ਚੱਲਣ ਦਿੱਤੀ ਹੈਗੀ। ਉਹ ਚਾਲ ਹੀ ਚੱਲ ਰਹੇ ਸੀਗੇ, ਚਾਲ ਨਹੀਂ ਚੱਲਣ ਦਿੱਤੀ ਹੈਗੀ। ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜੇ ਕਿਸਾਨ ਨੇ ਉਹ ਫਿਰ ਆਪਣੀ ਮੰਗ ਤੇ ਅੜੇ ਰਹੇ ਵੀ ਅਸੀਂ ਤਾਂ ਕਾਨੂੰਨ ਜਿਹੜਾ ਹੈਗਾ ਵਾਪਸ ਕਰਾਉਣਾ ਹੈਗਾ, ਵਾਪਸ ਕਰਾ ਕੇ ਜਾਵਾਂਗੇ। ਹੁਣ ਇਸੇ ਕਰਕੇ ਅੱਜ ਦੀ ਮੀਟਿੰਗ ਉਹਨਾਂ ਨੇ ਰੱਦ ਕੀਤੀ ਹੈ। ਹੁਣ ਅੱਜ ਕੈਬਨਿਟ ਨੇ ਵੇਖੋ ਫੈਸਲਾ ਕੀਤਾ। ਕੈਬਨਿਟ ਫਿਰ ਕੈਬਨਿਟ ਦੇ ਵਿੱਚ ਜਿਹੜੀ ਖਬਰ ਆਈ ਹੈ ਵੀ ਅਸੀਂ ਕਾਨੂੰਨਾਂ ਦੇ ਵਿੱਚ ਸੋਧ ਕਰਾਂਗੇ। ਸੋਧ ਦੀ ਤਾਂ ਅਸੀਂ ਮੰਗ ਹੀ ਨਹੀਂ ਕਰ ਰਹੇ। ਤਾਂ ਪਹਿਲਾਂ ਮੈਂ ਗੱਲ ਕਰਕੇ ਹਟਿਆ ਵੀ ਅਸੀਂ ਆਰਡੀਨੈਂਸ ਮੰਗਿਆ ਹੀ ਨਹੀਂ ਸੀ ਹੈਗਾ। ਇਹ ਆਰਡੀਨੈਂਸ ਜਦੋਂ ਅਸੀਂ ਮੰਗਿਆ ਨਹੀਂ ਹੈਗਾ, ਸਾਨੂੰ ਕੀ ਲੋੜ ਹੈ? ਜਿਹੜੀ ਚੀਜ਼ ਅਸੀਂ ਮੰਗਦੇ ਹਾਂ ਉਹ ਚੀਜ਼ ਦਿਓ ਹਾਂ ਸਾਨੂੰ। ਸਾਡਾ ਜਿਹੜਾ ਸਾਨੂੰ ਸੱਤਰ ਦੇ ਵਿੱਚ ਬਹੱਤਰ 'ਚ ਡੀਜ਼ਲ ਦਾ ਰੇਟ ਸੀ ਔਰ ਕਣਕ ਦਾ ਰੇਟ ਸੀ, ਉਹਨੂੰ ਬਰਾਬਰ ਕਰੋ ਹਾਂ। ਸਾਨੂੰ ਕੀ ਲੋੜ ਹੈ ਧਰਨੇ ਮਾਰਨ ਦੀ? ਸੱਤਰ ਪੈਸੇ ਡੀਜ਼ਲ ਲੀਟਰ ਹੁੰਦਾ ਸੀ ਤੇ ਪਝੱਤਰ ਪੈਸੇ ਕਿਲੋ ਕਣਕ ਹੁੰਦੀ ਸੀ। ਹੁਣ ਕਿੱਥੇ ਗਈ ਅੱਜ ਤੇ ਕਣਕ ਕਿੱਥੇ ਖੜੀ ਤੇ ਡੀਜ਼ਲ ਕਿੱਥੇ ਪਹੁੰਚ ਗਿਆ? ਇਸੇ ਗੱਲ ਕਰਕੇ ਜਿਹੜੇ ਕਿਸਾਨ ਨੇ, ਕਿਸਾਨਾਂ ਦਾ ਜਿਹੜਾ ਹੈਗਾ, ਛੋਟੇ ਛੋਟੇ ਕਿਸਾਨ ਜਿਹੜੇ ਨੇ, ਇਹਨਾਂ ਦਾ ਜਿਹੜਾ ਹੈਗਾ ਆਰਡੀਨੈਂਸ ਜਿਹੜਾ ਆਇਆ ਰੱਦ ਕਰਨਾ ਪਏਗਾ ਇਹਨਾਂ ਨੂੰ। ਇਹ ਜਿੰਨਾ ਚਿਰ ਰੱਦ ਨਹੀਂ ਹੁੰਦਾ ਓਨਾ ਚਿਰ ਅਸੀਂ ਵਾਪਸ ਨਹੀਂ ਜਾਂਦੇ।
ਬਿਲਕੁਲ, ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਮੈਂ ਹਰਿਆਣਾ ਤੋਂ ਹੀ ਹਾਂ।
ਠੀਕ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਇਸ ਖੇਤੀ ਐਕਟ ਕਾਨੂੰਨ ਨੂੰ, ਜੋ ਕਿਸਾਨ ਡਟੇ ਹੋਏ ਨੇ ਕਿ ਇਸ ਨੂੰ ਰੱਦ ਕੀਤਾ ਜਾਵੇ, ਲੇਕਿਨ ਮੋਦੀ ਸਰਕਾਰ ਅੜੀ ਹੋਈ ਹੈ?
देखिए कि किसान अपने लिए अड़ा हुआ है और मोदी अपने लोगों के लिए अड़ा हुआ है। ये तो फैसला अब ये होना है कि गरीब जनता जीतनी या अमीरों दे चौकीदार जीतने।
ਬਿਲਕੁਲ।
तो यहाँ लड़ाई आ गई है कि गरीब जनता के हकों की लड़ाई के लिए एक एक किसान अपने घरों को छोड़कर यहाँ पर आया हुआ है। अब इससे ज़्यादा क्या हो सकता है? किसान अपनी नस्लों को और अपनी फसलों को बचाने के लिए यहाँ खड़ा हुआ है कि जो हालात देश के कर दिए हैं, इसमें इस कानून के बाद किसी किसान को चैन की नींद नहीं आ पाएगी।
ਬਿਲਕੁਲ।
एक साल एक अच्छा अच्छा लुभावना पैकेज आएगा, फिर सब कुछ ख़त्म कर दिया जाएगा। जब मंडियों में कोई बेचने नहीं जाएगा तो मंडियों अपने आप छोड़ जाएंगे आड़ती, और जब मंडियां ख़त्म हो जाएंगी तो असली रूप जब सामने आएगा। जैसे आप देख रहे हो टेलीकॉम इंडस्ट्री में एक ही आदमी मालिक हो गया है। ये आने वाला काम ऐसा हो जाएगा कि एक ही आदमी फैसला करने लगेगा। ये नए तरह की ईस्ट इंडिया कंपनियों के हाथों में खेल रही है सरकार।
ਨਹੀਂ, ਦੇਖੋ, ਗੱਲ ਕਰੀਏ ਜਿਵੇਂ ਸੰਘਰਸ਼ ਦੀ, ਸੰਘਰਸ਼ ਚੌਦਾਂ ਦਿਨ ਇੱਥੇ ਹੋ ਚੁੱਕਿਆ, ਦੋ ਮਹੀਨੇ ਪੰਜਾਬ ਦੇ ਵਿੱਚ ਵੀ ਸੰਘਰਸ਼ ਰਿਹਾ। ਮੋਦੀ ਨੂੰ ਕਿਉਂ ਨਹੀਂ ਸਮਝ ਆ ਰਹੀ ਕਿ ਇਹ ਕਾਨੂੰਨ ਨੂੰ ਕਿਉਂ ਨਾ ਰੱਦ ਕੀਤਾ ਜਾਵੇ? ਜਦੋਂ ਪੂਰਾ ਆਵਾਮ ਇੱਕ ਪਾਸੇ ਹੋ ਜਾਵੇ ਤੇ ਫਿਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਸੁਣ ਲੈਣੀ।
देखो, फिर इसमें मैं यही कहना चाहूँगा कि जब किसान ने तो मांग की नहीं, कहीं आपने इस कानून बनाने के लिए किसान का एजिटेशन सुना हो या कहीं किया हो किसी ने, सिंगल एक किसान ने भी नहीं किया।
ਬਿਲਕੁਲ। ਹੂੰ
पर इस सरकार को ये कानून बनाने के लिए जिन लोगों ने कहा था, इसीलिए ये हिंदुस्तान का पहला कानून है जो बगैर संसद में चर्चा के, किसी स्टैंडिंग कमेटी की परिचर्चा के और किसी से भी स्टेक होल्डर होता है किसान, किसान से भी नहीं पूछा गया। जिससे पूछा हुआ है, जब तक वो हाँ नहीं करेंगे ये सरकार इस कानून को वापस नहीं लेगी। इसीलिए आज भारत का किसान और यार एक और मैं सरकार को संदेशा देना चाहता हूँ कि बॉर्डर पे खड़ा हुआ जवान भी सबसे ज़्यादा किसी का बेटा है तो इसी किसान का है।
ਬਿਲਕੁਲ।
तो इस देश के लिए जान निछावर करने का काम कोई करता है तो हिंदुस्तान का जवान और किसान करता है। आप देखिए, वो अपना समय छोड़कर, आज ये खेती का समय था, वो अपना अपनी फसलों को बचाने के लिए यहाँ पर आया हुआ है। और आज तक का ये इतना अच्छा शांतिपूर्वक धरना चल रहा है कि हर आदमी सफाई भी खुद कर रहा है, हर आदमी व्यवस्थित है।
ਬਿਲਕੁਲ।
केवल एक मांग है, उसकी लड़ाई अपने बच्चों के भविष्य के लिए और उसके लिए उसे लड़ रहे हैं, और कोई दिक्कत नहीं है। जहाँ तक की बात है कि ये क्यों हल नहीं हो रहा है, क्योंकि हल फंसा हुआ है व्यापारियों के बीच में।
ਬਿਲਕੁਲ।
सरकार में जो हल करने के लिए बैठते हैं वो उन व्यापारियों के सीए रहे हैं, तो कैसे हो पाएगा हल?
ਬਿਲਕੁਲ।
जब मुंशी आके बैठेगा तो वो कैसे हल होने देगा?
ਹੂੰ
ये और कोई दिक्कत ही नहीं है, नहीं तो एक मिनट में ख़त्म है मामला। शाम को ही, आज शाम को ऑर्डिनेंस लिया है, ऑर्डिनेंस से लाए थे, ऑर्डिनेंस से ख़त्म करो।
क्या लगता है वो मुंशी अब साइड पे होके मालिक सामने आके कोई इसका जो हल है पक्का निकालेगा?
देखो, सरकार को फिर मेरा आग्रह है, गरीबों की सुनो, किसानों की सुनो, मजदूरों की सुनो। आप व्यापारियों के पीछे क्यों लग गए हैं, क्यों उनकी गुलामी कर रहे हो? ये समय देश को बचाने का। इन्होंने नारा दिया था कि हम देश नहीं बिकने देंगे। अगर छः साल में जितना देश आज तक बिका है, आज से पहले कोई बिका हो तो बताओ।
हम्म ਬਿਲਕੁਲ।
तो इनका कोई मकसद नहीं है गरीब जनता की मदद करने का। इनका तो एक ही टारगेट है, जो उनके लिए फंडिंग करते हैं, मेरे को नहीं पता आपके मालिक लोग इस डिबेट को दिखाने देंगे या नहीं दिखाने देंगे।
ਹੂੰ
आज हालात देश में ये हो गया कि कोई बड़ा चैनल हमें दिखा नहीं रहा। कारण है कि जो सबसे धन्यवाद अगर ऐसा है, क्योंकि जितने बड़े चैनल हैं हिंदुस्तान के, सबसे ज़्यादा स्टेक एक कंपनी ने खरीद लिया।
नहीं, आपको लाइव आपको लाइव देख रहे हैं लोग।
मैं नाम बोलना नहीं चाहता, वो किसकी कंपनी है वो सबको पता है। और वही हालात ये खेती में करना चाहते हैं, क्योंकि अगर इसको आर्थिक नज़र से भी देखें, खेती में तो वर्ल्ड वाइड रिसेशन आया हुआ है हर चीज़ में, पर वो खेती से अब कमाई करना चाहते हैं। हम लोगों को फिर गुलाम बना देंगे। मैं पहले भी कहता हूँ कि जिस प्रकार आज़ादी से पहले जब अंग्रेज भी ऐसे ही कानून लाए थे, तो शहीद आजम भगत सिंह के चाचा जी अजीत सिंह ने आवाज़ उठाई थी और कहा था, पगड़ी संभाल ओए जट्टा, पगड़ी संभाल ओए, तेरा लुटा जाए माल ओए। इसीलिए आपके चैनल के माध्यम से मैं हर किसान परिवार और साथ साथ हर एक हिंदुस्तानी को कहना चाहता हूं कि आओ, ये समय है अपनी फसलों को और अपनी नस्लों को बचाने का। तो मिलकर ये किसी एक स्टेट का कानून को नुकसान नहीं होगा, पूरे देश को नुकसान होगा। आज जो पंजाब का, हरियाणा का, राजस्थान का, उत्तर प्रदेश का फार्मर हकों के लिए लड़ रहा है, वो अपने लिए नहीं। अगर खेती महंगी होगी तो खाना भी महंगा होगा, तो हर चीज़ महंगी होती चली जाएगी। इसलिए मेरा ये आग्रह है कि व्यापारियों की सरकार से बचो और गरीबों के लिए न्याय का रास्ता चुनो।
ਬਿਲਕੁਲ ਬਿਲਕੁਲ ਕਿ ਜਿਵੇਂ ਸਾਡੇ ਨਾਲ ਕਿਸਾਨ ਆਗੂ ਮੌਜੂਦ ਸੀਗੇ, ਕੁਝ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਵੀ ਸਾਡੇ ਨਾਲ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ। ਵਾਰ-ਵਾਰ ਇੱਕੋ ਹੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਖੇਤੀ ਕਾਨੂੰਨ ਜੋ ਕਾਲੇ ਕਾਨੂੰਨ ਕਿਸਾਨਾਂ ਦੇ ਮੱਥੇ ਦੇ ਉੱਪਰ ਥੋਪੇ ਗਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਸਰਕਾਰ ਰੱਦ ਕਰੇ। ਇਹ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤਿੱਖਾ ਹੋਏਗਾ ਅਗਰ ਸਰਕਾਰ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੀ। ਇੱਥੇ ਬਹੁਤ ਸਾਰੀ ਸੇਵਾ ਨਿਭਾ ਰਹੇ ਨੇ, ਅਸੀਂ ਵੀ ਇਹਨਾਂ ਨੂੰ ਐਪਰੀਸ਼ੀਏਸ਼ਨ ਦਿੰਦੇ ਹਾਂ। ਦੇਖਦੇ ਰਹੋ ਲਾਈਵ ਤਸਵੀਰਾਂ। ਇੱਕ ਵਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਬਾਹਰ ਤੋਂ ਵੀ। ਕੁੰਡਲੀ ਬਾਰਡਰ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਇਹ ਦਵਾਈ ਦੀ ਫ੍ਰੀ ਸੇਵਾ ਇੱਥੇ ਕੀਤੀ ਜਾ ਰਹੀ ਆ। ਅਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਈਆਂ ਜਾਣ। ਸਮਾਂ ਸਾਢੇ ਤਿੰਨ ਦਾ ਹੋ ਚੁੱਕਿਆ ਹੈ। ਇਸ ਸਾਈਡ, ਜਿਸ ਸਾਈਡ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਸਾਈਡ ਅੱਗੇ ਸਟੇਜ ਸਟੇਜ ਲੱਗੀ ਹੋਈ ਹੈ। ਸਟੇਜ ਦੇ ਉੱਪਰ ਜੋ ਲਗਾਤਾਰ ਪ੍ਰੋਗਰਾਮ ਕਿਸਾਨ ਆਗੂਆਂ ਵੱਲੋਂ ਚੱਲ ਰਿਹਾ ਹੈ। ਤੁਸੀਂ ਇੱਥੇ ਭੀੜ ਦੇਖ ਸਕਦੇ ਹੋ, ਤੁਸੀਂ ਤੁਸੀਂ ਇੱਥੇ ਭੀੜ ਦੇਖ ਸਕਦੇ ਹੋ। ਇੱਥੇ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਇੱਥੇ ਚਾਹ ਪਾਣੀ ਹਰ ਇੱਕ ਜ਼ਰੂਰਤ ਦਾ ਸਮਾਨ ਇੱਥੇ ਮਿਲ ਰਿਹਾ। ਪੂਰਾ ਘਰ ਵਰਗਾ ਮਾਹੌਲ ਕਿਸਾਨਾਂ ਨੇ ਬਣਾਇਆ ਹੋਇਆ। ਜੋ ਸਾਰਾ ਸਿਸਟਮ ਹੈ ਉਹ ਸ਼ਾਂਤਮਈ ਢੰਗ ਨਾਲ ਇੱਥੇ ਚੱਲ ਰਿਹਾ ਹੈ। ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ, ਸਾਡੇ ਨਾਲ ਜੁੜੇ ਰਹੋ। Chardikla Time TV ਤੋਂ ਦਿੱਲੀ ਤੋਂ ਸੁਖਵਿੰਦਰ ਸਿੰਘ ਸੁੱਖ।